ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਆਪ ਸਭ ਜੀ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਿਹਤਯਾਬ ਰੱਖੇ। ਸਾਡੇ ਬਹੁਤ ਹੀ ਸਤਿਕਾਰਯੋਗ ਤੇ ਪਿਆਰੇ ਦੀਦੀ ਦੀਪ ਲੁਧਿਆਣਵੀ ਜੀ, ਜਿਨ੍ਹਾਂ ਨੇ ਬਹੁਤ ਹੀ ਇਮੋਸ਼ਨਲ ਕਵਿਤਾ ਗੀਤ ਲਿਖਿਆ ਹੈ ਪੁੱਤ ਤੇ, ਜਿਸ ਨੂੰ ਕਿ ਮੈਂ ਆਪਣੀ ਆਵਾਜ਼ ਦੇ ਰਹੀ ਹਾਂ। ਪੁੱਤਾਂ ਵਾਲਾ ਮੋਹ ਕਿਤੋਂ ਮੁੱਲ ਨੀ ਥਿਆਉਂਦਾ, ਪੁੱਤਾਂ ਦਾ ਪਿਆਰ ਨੀ ਹਰੇਕ ਹਿੱਸੇ ਆਉਂਦਾ। ਸਾਰਾ ਜੱਗ ਹੋ ਜੇ ਪੁੱਤਾਂ ਬਿਨਾਂ ਸੱਖਣਾ, ਕੋਈ ਜਾਣਦਾ ਕੀ ਬੀਤੇ ਉਸ ਬਾਪ ਤੇ, ਜਿਹਨੂੰ ਪੁੱਤ ਦਾ ਜਨਾਜ਼ਾ ਪੈ ਜੇ ਚੱਕਣਾ। ਕੋਈ ਜਾਣਦਾ ਕੀ ਬੀਤੇ ਉਸ ਬਾਪ ਤੇ, ਜਿਹਨੂੰ ਪੁੱਤ ਦਾ ਜਨਾਜ਼ਾ ਪੈ ਜੇ ਚੱਕਣਾ। ਪੁੱਤਾਂ ਬਿਨਾਂ ਨੇਰਾ, ਪੁੱਤਾਂ ਬਿਨਾਂ ਜ਼ਿੰਦਗੀ 'ਚ ਨੇਰਾ ਨੇਰਾ ਲੱਗਦਾ, ਪੁੱਤ ਹੁੰਦੇ ਦੋਸਤੋ ਚਿਰਾਗ ਜਿਵੇਂ ਜਗਦਾ। ਪੈਂਦਾ ਨਜ਼ਰੋਂ ਲੁਕੋ ਲੁਕੋ ਰੱਖਣਾ, ਕੋਈ ਜਾਣਦਾ ਕੀ ਬੀਤੇ ਉਸ ਬਾਪ ਤੇ, ਜਿਹਨੂੰ ਪੁੱਤ ਦਾ ਜਨਾਜ਼ਾ ਪੈ ਜੇ ਚੱਕਣਾ। ਕੋਈ ਜਾਣਦਾ ਕੀ ਬੀਤੇ ਉਸ ਬਾਪ ਤੇ, ਜਿਹਨੂੰ ਪੁੱਤ ਦਾ ਜਨਾਜ਼ਾ ਪੈ ਜੇ ਚੱਕਣਾ। ਪੁੱਤ ਹੁੰਦੇ ਮਾਪਿਆਂ ਨੂੰ ਦੁਨੀਆ ਤੋਂ ਪਿਆਰੇ, ਪੁੱਤਾਂ ਵਾਲੇ ਰਿਸ਼ਤੇ ਨੇ ਜੱਗ ਤੋਂ ਨਿਆਰੇ। ਪੁੱਤ ਪੈਂਦਾ ਲੁਕੋ ਗਹਿਣੇ ਵਾਂਗੂ ਰੱਖਣਾ, ਕੋਈ ਜਾਣਦਾ ਕੀ ਬੀਤੇ ਉਸ ਬਾਪ ਤੇ, ਜਿਹਨੂੰ ਪੁੱਤ ਦਾ ਜਨਾਜ਼ਾ ਪੈ ਜੇ ਚੱਕਣਾ। ਕੋਈ ਜਾਣਦਾ ਕੀ ਬੀਤੇ ਉਸ ਬਾਪ ਤੇ, ਜਿਹਨੂੰ ਪੁੱਤ ਦਾ ਜਨਾਜ਼ਾ ਪੈ ਜੇ ਚੱਕਣਾ। ਪੁੱਤ ਹੁੰਦੇ ਨੀ ਲੋਕੋ ਨੇ ਬਾਪੂ ਦੇ ਖਾਨਦਾਨ ਦੀ, ਪੁੱਤ ਨੇ ਨਿਸ਼ਾਨੀ ਤੇ ਗਵਾਹੀ ਆ ਜਹਾਨ ਦੀ। ਦੀਪ ਪੁੱਤ ਬਿਨਾਂ ਜੱਗ ਦਿਸੇ ਸੱਖਣਾ, ਕੋਈ ਜਾਣਦਾ ਕੀ ਬੀਤੇ ਉਸ ਬਾਪ ਤੇ, ਜਿਹਨੂੰ ਪੁੱਤ ਦਾ ਜਨਾਜ਼ਾ ਪੈ ਜੇ ਚੱਕਣਾ। ਕੋਈ ਜਾਣਦਾ ਕੀ ਬੀਤੇ ਉਸ ਬਾਪ ਤੇ, ਜਿਹਨੂੰ ਪੁੱਤ ਦਾ ਜਨਾਜ਼ਾ ਪੈ ਜੇ ਚੱਕਣਾ। ਕੋਈ ਜਾਣਦਾ ਕੀ ਬੀਤੇ ਉਸ ਬਾਪ ਤੇ, ਜਿਹਨੂੰ ਪੁੱਤ ਦਾ ਜਨਾਜ਼ਾ ਪੈ ਜੇ ਚੱਕਣਾ।